ਹਾਦਸਾ ਆ ਬਈ ਇੱਥੇ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦਿਆਂ ਗੱਡੀ ਥੱਲੇ ਡਿੱਗ ਗਈ, ਧੁੰਦ ਹੈਗੀ ਸੀ।
ਪੰਜਾਬ ਰੋਡਵੇਜ਼ ਦੀ ਬੱਸ ਪੱਟੀ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸੀ, ਸਵਾਰੀਆਂ ਦੇ ਨਾਲ ਭਰੀ ਹੋਈ ਸੀ, ਪਰ ਅਚਾਨਕ ਰਸਤੇ ਦੇ ਵਿੱਚ ਇੱਕ ਸੂਏ ਦੇ ਵਿੱਚ ਪਲਟ ਗਈ। ਤਸਵੀਰਾਂ ਵੇਖ ਸਕਦੇ ਹੋ ਕਿ ਕਿੰਨੇ ਭਿਆਨਕ ਤਰੀਕੇ ਦੇ ਨਾਲ ਬੱਸ ਸੂਏ ਦੇ ਵਿੱਚ ਪਲਟੀ ਹੋਈ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਮੌਕੇ ਦੇ ਉੱਤੇ ਰਾਹਗੀਰਾਂ ਦੇ ਵੱਲੋਂ ਸਵਾਰੀਆਂ ਨੂੰ ਸਹੀ ਸਲਾਮਤ ਭਾਰੀ ਮੁਸ਼ੱਕਤ ਦੇ ਨਾਲ ਬਾਹਰ ਕੱਢ ਲਿਆ ਗਿਆ। ਡਰਾਈਵਰ ਅਤੇ ਕੰਡਕਟਰ ਵੀ ਸਹੀ ਸਲਾਮਤ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਭਿਆਨਕ ਤਰੀਕੇ ਦੇ ਨਾਲ ਇਹ ਬੱਸ ਅਚਾਨਕ ਹੀ ਸੂਏ ਦੇ ਵਿੱਚ ਜਾ ਪਲਟ ਗਈ ਅਤੇ ਸਵਾਰੀਆਂ ਨੂੰ ਰਾਹਗੀਰਾਂ ਦੇ ਵੱਲੋਂ ਬਾਹਰ ਕੱਢ ਲਿਆ ਗਿਆ। ਦੱਸਿਆ ਜਾ ਰਿਹਾ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਦੱਸਦੀ ਕਿ ਪੰਜਾਬ ਰੋਡਵੇਜ਼ ਪੱਟੀ ਡਿਪੂ ਦੀ ਬੱਸ ਇਹ ਪੱਟੀ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸੀ, ਸਵਾਰੀਆਂ ਦੇ ਨਾਲ ਭਰੀ ਹੋਈ ਸੀ ਤੇ ਅਚਾਨਕ ਇਹ ਸੂਏ ਦੇ ਵਿੱਚ ਪਲਟ ਗਈ, ਪਰ ਦੱਸਿਆ ਜਾ ਰਿਹਾ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਹਾਦਸਾ ਆ ਬਈ ਇੱਥੇ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦਿਆਂ ਗੱਡੀ ਥੱਲੇ ਡਿੱਗ ਗਈ, ਧੁੰਦ ਹੈਗੀ ਸੀ। ਪੁਲ ਬਹੁਤ ਨਿੱਕਾ ਹੈਗਾ, ਇੱਥੇ ਹੈ ਹੀ ਨਹੀਂ, ਸਮਾਂ ਹੀ ਨਹੀਂ ਹੈਗਾ ਸਰ।
ਗੱਡੀ ਕਿਹੜੀ ਸੀ ਭਾਜੀ?
ਹੈ ਪੀਆਈਟੀ।
ਭਾਜੀ, ਕਿੰਨੇ ਵਜੇ ਹੋਇਆ ਹਾਦਸਾ?
ਇਹ 7 ਕੁ ਵਜੇ ਦੇ ਲੱਗ ਜਾਗੇ।
ਭਾਜੀ, ਵਿੱਚ ਲੋਕ ਕਿੰਨੇ ਸੀ?
40 ਕਾ।
ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਪੁਲ ਸਹੀ ਹੋਣਾ ਚਾਹੀਦਾ, ਨਾ ਇੱਥੇ ਗਰਿੱਲਾਂ, ਨਾ ਕੋਈ ਟੇਪ ਲੱਗੀ ਆ, ਕੱਖ ਨਹੀਂ ਹੈਗਾ।
ਇਹ ਹਾਦਸਾ ਪੁਲ ਕਰਕੇ ਹੋਇਆ ਜੀ?
ਇੱਥੇ। ਹਾਂਜੀ।
ਹਾਦਸਾ ਪੁਲ ਕਰਕੇ ਹੋਇਆ ਜੀ?
ਹਾਂਜੀ, ਪੁਲ ਕਰਕੇ ਹੋਇਆ।
ਵਜ੍ਹਾ ਭਾਜੀ?
ਵਜ੍ਹਾ ਭਾਜੀ ਪੁਲ ਕਰਕੇ ਵੀ, ਪੁਲ ਨਿੱਕਾ ਬਹੁਤ ਜ਼ਿਆਦਾ। ਇਹ ਤਾਂ ਪੁਲ ਵੀ ਕਾਹਦਾ ਪੁਲ ਹੀ ਆ, ਪੁਲ ਨਹੀਂ ਹੈਗਾ ਇਹ, ਬਹੁਤ ਤੰਗ ਪੁਲ ਆ। ਤੁਸੀਂ ਵੇਖ ਸੜਕ ਮਗਰੋਂ ਚੌੜੀ ਆ, ਗਾੜੀਆਂ ਪੁਲ ਹੈ ਹੀ ਨਹੀਂ ਆ। ਇੱਥੇ 3-3 ਘੰਟੇ ਦੁਨੀਆ ਫਸੀ ਰਹਿੰਦੀ ਜਾਮ ਦੇ ਵਿੱਚ।
ਭਾਜੀ, ਕੋਈ ਵੱਡੇ ਅਧਿਕਾਰੀ ਕੋਲੋਂ ਮੰਗ ਨਹੀਂ ਕੀਤੀ ਕਦੀ ਪੁਲ ਦੀ?
ਆਉਂਦਾ ਜਿਹੜਾ ਸੁਣ ਜਾਂਦਾ, ਕੋਈ ਆਉਂਦਾ ਤਾਂ ਨਹੀਂ ਆ।
ਹੁਣ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਡਾ ਪੁਲ ਚੌੜਾ ਹੋਣਾ ਚਾਹੀਦਾ, ਕੋਈ ਲਾਈਟ ਹੋਣੀ ਚਾਹੀਦੀ ਆ, ਟੇਪਾਂ ਲੱਗਣੀਆਂ ਚਾਹੀਦੀਆਂ, ਗਰਿੱਲਾਂ ਲੱਗਣੀਆਂ ਚਾਹੀਦੀਆਂ। ਪੁਲ ਚੌੜਾ ਹੋਊ ਤਾਂ ਫੇਰ ਹੀ ਆ। ਡੇਲੀ ਐਕਸੀਡੈਂਟ ਹੁੰਦਾ, ਡੇਲੀ, ਇੱਕ ਦਿਨ ਨਹੀਂ ਆ।
ਐਕਸੀਡੈਂਟ ਦਾ ਬਚਾਅ ਹੋ ਸਕਦਾ ਜੀ?
ਹਾਂਜੀ, ਪੁਲ ਚੌੜਾ ਹੋ ਗਿਆ ਆਪੇ ਬਚਾ ਜਾਣਾ। ਬਾਬੇ ਦੇ ਘਰੋਂ ਗੱਡੀ ਕਿੰਨੀ ਕੁ ਸਪੀਡ ਜਾਊ ਇੱਦੋਂ? ਬਾਬੇ ਦੇ ਮੱਥਾ ਟੇਕਦੇ ਆ, ਮਗਰ ਕੋਈ ਮੋਟਰਸਾਈਕਲ ਆ, ਕੋਈ ਕਾਰ ਆ, ਮਸਾਂ ਸਪੈਸ਼ਲ ਗੇਅਰ ਲਾ ਕੇ ਗੱਡੀ ਮਸਾਂ ਹੀ ਪੁਲ ਵੀ ਪਾਰ ਕਰਦੀ।
ਜਿਹੜੇ 35 ਤੋਂ ਲੈ ਕੇ 40 ਬੱਸਾਂ ਦੇ ਵਿੱਚ ਬਚਾਅ ਹੋ ਗਿਆ ਜੀ?
ਹਾਂਜੀ, ਬਚਾਅ ਹੋ ਗਿਆ।
ਡਰਾਈਵਰ
ਡਰਾਈਵਰ ਵੀ ਡਿੱਗ ਗਿਆ ਸੀ, ਉਹਨੂੰ ਕੱਢ ਕੇ ਉਹਦੇ ਕੱਪੜੇ ਬਦਲੇ, ਉਹਨੂੰ ਜਾ ਕੇ ਚਾਹ ਚੂਹ ਪਿਆਈ ਗੁਰਦੁਆਰੇ। ਡਰਾਈਵਰ ਨੇ ਬਹੁਤ ਕੋਸ਼ਿਸ਼ ਕੀਤੀ ਆ।
ਜਿਹੜੇ 35 ਤੋਂ 40 ਸੀ, ਉਹਨਾਂ ਨੂੰ ਤੁਸੀਂ ਕੱਢਿਆ ਕਿ ਸਰਕਾਰ?
ਹਾਂਜੀ।
ਤੁਸੀਂ ਕੱਢਿਆ ਸੀ?
ਸਾਰਿਆਂ ਨੇ ਕੱਢਿਆ ਇੱਥੇ ਪਿੰਡ ਦਿਆਂ ਨਾਲ ਮਿਲ ਕੇ।
ਅੱਛਾ, ਪਿੰਡ ਦੇ ਨਾਲ।
ਹਾਂ, ਸੀਸਾ ਤੋੜ ਕੇ ਮਗਰਲੀ ਬਾਰੀ ਦਾ। ਹਾਂਜੀ, ਮੇਨ ਪੁਲ ਚੌੜਾ ਹੋਣਾ ਚਾਹੀਦਾ। ਇੱਥੇ ਟ੍ਰੈਫਿਕ ਇੰਨੀ, ਐਤਵਾਰ ਤੁਸੀਂ ਮੰਨਣਾ 4-4 ਘੰਟੇ ਦੁਨੀਆ, ਕੋਈ ਗਲੀਆਂ 'ਚ ਪਾ ਕੇ ਗੱਡੀ ਖੜਦਾ, ਕੋਈ ਕੈਂ ਦੀ ਖੜਦਾ। ਬੱਸਾਂ ਵਾਲਿਆਂ ਦੇ ਟਾਈਮ ਹੁੰਦੇ ਆ, ਹਰ ਇੱਕ ਨੂੰ ਟਾਈਮ ਹੁੰਦਾ। ਕਾਰਾਂ ਆਉਣ ਲੈ ਆਉਂਦਾ, ਕੋਈ ਓਂ ਆੜਦਾ, ਕੋਈ ਥੱਲੇ ਲਿਆ ਕੇ ਠੋਕ ਲੈਂਦਾ, ਮੁੜ ਕੇ ਪੰਗੇ ਪਾ ਹਟਦੇ ਇੱਥੇ।
ਹਾਂਜੀ, ਬਹੁਤ ਭਾਜੀ, ਤਰਨਤਾਰਨ ਤੋਂ ਜਾਮ ਲੱਗ ਜਾਂਦਾ ਅੰਮ੍ਰਿਤਸਰ ਤੱਕ, ਉਹ ਹਾਈ ਬੋਰਡ ਪੁਲ ਤੱਕ ਲੱਗਾ ਰਹਿੰਦਾ ਉੱਤੇ।
ਹਾਂਜੀ ਅੰਕਲ, ਕੀ ਨਾਮ ਹੈ ਜੀ ਆਪਣਾ?
ਦਿਲਬਾਗ ਸਿੰਘ।
ਹਾਂਜੀ, ਕਿੱਥੇ ਐਕਸੀਡੈਂਟ ਹੋਇਆ ਜੀ ਸਵੇਰੇ?
ਸਵੇਰੇ ਉਹ ਪਰਲੇ ਬੰਨੇ ਹੋਇਆ ਤੇ ਮੁੜ ਕੇ ਫਿਰ ਬੱਸ ਇਸ ਬੰਨੇ ਡਿੱਗ ਗਈ।
ਹਾਂਜੀ, ਤੇ ਕਿੰਨੇ ਜਣੇ ਬੈਠੇ ਸੀ ਬੱਸ ਦੇ ਵਿੱਚ?
35 ਤੋਂ 40।
ਤੇ ਕਿਸ ਤਰ੍ਹਾਂ ਬਚਾਅ ਕੀਤਾ ਜੀ ਉਹਨਾਂ ਦਾ?
ਬਾਰੀ ਤੋੜ ਕੇ ਫਿਰ ਕੱਢੇ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਕੁ ਐਕਸੀਡੈਂਟ ਹੋ ਰਹੇ ਨੇ ਲਗਾਤਾਰ?
ਲਗਾਤਾਰ ਵੱਧ ਹੋ ਰਹੇ ਆ,
ਡੇਲੀ ਹੋ ਰਿਹਾ, ਡੇਲੀ।
ਕੋਈ ਨਾਗਾ ਪੈਂਦਾ ਕਿਤੇ ਪ੍ਰਮਾਤਮਾ ਵੱਲੋਂ ਵੀ।
ਹਾਂਜੀ।
ਇਧਰ ਦੇਖੋ ਕਿੰਨੀਆਂ ਗੱਡੀਆਂ ਆਉਂਦੀਆਂ, ਕੋਈ ਹੈਗਾ ਰਾਹ 'ਚ?
ਐਕਸੀਡੈਂਟ ਦਾ ਵੱਡਾ ਕਾਰਨ ਕੀ ਹੈ?
ਪੁਲ ਛੋਟਾ।
ਤੇ ਕਿੰਨੇ ਸਮੇਂ ਤੋਂ ਛੋਟਾ ਜੀ ਇਹ ਪੁਲ?
ਇਹ ਸ਼ੁਰੂ ਤੋਂ ਛੋਟਾ, ਹੁਣ ਗਾਂਹ ਦੁਨੀਆ ਵੱਧਦੀ ਗਈ ਹੈ ਤੇ ਪੁਲ ਬਣੇ ਨਹੀਂ।
ਅੱਛਾ ਜੀ।
ਪੈਰੋਂ ਪੈਰ ਦੁਨੀਆ ਜਿਹੜੀ ਆ ਉਹ ਵੱਧਦੀ ਜਾਂਦੀ ਹੈ, ਗੱਡੀਆਂ ਵੱਧਦੀਆਂ ਜਾਂਦੀਆਂ ਤੇ ਪੁਲ ਉੱਥੇ ਦਾ ਉੱਥੇ, ਸੜਕ ਵੀ ਜਿਹੜੀ ਉਹ ਵੱਧ ਗਈ ਹੈ।
ਤੇ ਪੁਲ ਕਿਉਂ ਨਹੀਂ ਵੱਡਾ ਕੀਤਾ ਜਾ ਰਿਹਾ?
ਇਹ ਹੁਣ ਗੌਰਮੈਂਟ ਨੂੰ ਪਤਾ ਹੋਵੇ।
ਤਾਂ ਤੁਹਾਡੇ ਵੱਲੋਂ ਪਹਿਲਾਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ ਕਿਸੇ ਨੂੰ?
ਇੱਥੇ ਜਿਹੜੇ ਪੱਤਰਕਾਰ ਕੋਈ ਆਉਂਦਾ ਉਹ ਇੱਥੋਂ ਸੁਣ ਕੇ ਚੱਲ ਜਾਂਦੇ, ਮੁੜ ਕੇ ਸੁਣਾਈ ਕਿਸੇ ਦੀ ਹੁੰਦੀ ਨਹੀਂ।
ਤੇ ਸਰਕਾਰਾਂ ਤੇ ਇੱਥੋਂ ਹੀ ਲੰਘਦੀਆਂ ਹੋਏ ਜੀ।
ਪਰ ਕੰਮ ਜਨਾਬ, ਕੰਮ ਜਿਹੜਾ ਪੱਤਰਕਾਰਾਂ ਦਾ ਕੰਮ ਆ ਖਬਰ ਲਾਉਣੀ, ਤਾਂ ਸਰਕਾਰ ਨੂੰ ਚਾਹੀਦਾ ਨਾ ਕਿ ਇਹ ਕੰਮ ਹੋਣੇ ਚਾਹੀਦੇ ਨੇ।
ਇਹ ਸਰਕਾਰ ਕਰੇ ਫਿਰ ਹੈ ਨਾ, ਵਿਧਾਇਕ ਕਰਨ ਜਿਹੜੇ ਵੋਟਾਂ ਲੈਂਦੇ ਆ।
ਤੇ ਤੁਹਾਡੇ ਘਰ ਜਿਹੜੇ ਵੋਟਾਂ ਲੈਣ ਆਉਂਦੇ, ਤੁਸੀਂ ਉਦੋਂ ਗੱਲ ਨਹੀਂ ਕਰਦੇ ਉਹਨਾਂ ਨਾਲ?
ਉਹ ਆਗੂ ਹੱਥਾਂ ਨੇ ਕਰਨੇ ਆ, ਔਰ ਮੇਰੇ ਤੇਰੇ ਅੱਗੇ ਥੋੜਾ ਕਰ ਲੈਣੀ।
ਉਹ ਪਰ ਆਗੂ ਹੱਥਾਂ ਨੇ ਤੇ ਕਰਨੇ ਆ, ਪਰ ਜਦੋਂ ਵੋਟਾਂ ਲੈਣ ਲਈ ਜਾਂਦੇ ਕੀ ਉਹਨਾਂ ਦੀ ਆਪਣੀ ਮੁਸ਼ਕਲ ਦਾ ਹੱਲ ਨਹੀਂ ਦੱਸਦੇ ਕਿ ਮੁਸ਼ਕਲ ਆ ਰਹੀ ਆ?
ਉਹ ਮੁਸ਼ਕਲ ਹੱਲ ਜਿਹੜੀ ਵੱਡੀ ਰੋਡ ਦੀ ਜਗ੍ਹਾ ਉਹ ਰੋਡ ਦੀ ਆਪ ਹੋਣੀ ਆ, ਤੇ ਜਿਹੜੀ ਪਿੰਡ ਦੀ ਨਹੀਂ ਉਹ ਪਿੰਡ ਦੀ ਤੇ ਵੱਖਰੀ ਹੋਣੀ ਆ। ਇਹ ਤੇ ਹੁਣ ਜਿਹੜੀ ਸਰਕਾਰ ਆਉਂਦੀ ਉਹਨੂੰ ਇਹ ਆਪ ਨਾਲ ਚਾਹੀਦਾ ਨਾ ਵੀ ਬਾਬੇ ਦੇ ਲਾਗੇ ਪੁਲ ਆ ਤੇ ਮੈਂ ਪੁਲ ਵੱਡਾ ਕਰਾਵਾਂ।